ਚੰਗਾ ਰੱਬ ਦਾ ਰਾਹ ਦਿਖਲਾਇਆ ਮਜ਼ਹਬਾਂ ਨੇ, ਜੱਗ ਨੂੰ ਭੰਬਲ ਭੂਸੇ ਪਾਇਆ ਮਜ਼ਹਬਾਂ ਨੇ। ਅਵਲ ਅੱਲਾ ਇੱਕੋ ਨੂਰ ਉਪਾਇਆ ਸੀ, ਇਸ ਮਗਰੋਂ ਸੌ ਚੰਦ ਚੜਾਇਆ ਮਜ਼ਹਬਾਂ ਨੇ। ਮਾਨਸ ਕੀ ਇੱਕ ਜਾਤ ਪਛਾਨੇ ਕੌਣ ਭਲਾ, ਸਭ ਦੇ ਅੱਖੀਂ ਕੱਟਾ ਪਾਇਆ ਮਜ਼ਹਬਾਂ ਨੇ। ਵੇਦ ਕਤੇਬਾਂ ਵਿੱਚ ਹੈ ਪਾਠ ਮੁਹੱਬਤ ਦਾ, ਪਰ ਨਫ਼ਰਤ ਦਾ ਪਾਠ ਪੜ੍ਹਾਇਆ ਮਜ਼ਹਬਾਂ ਨੇ। ਬਨ ਮਾਨਸ ਬਣਿਆ ਸੀ ਬੰਦਾ ਮਸਾਂ ਮਸਾਂ, ਇਸ ਨੂੰ ਬਾਂਦਰ ਫੇਰ ਬਣਾਇਆ ਮਜ਼ਹਬਾਂ ਨੇ। ਨਾਨਕ ਤੇਰੀ ਤੇਰਾ ਤੇਰਾ ਕੌਣ ਸੁਣੇ, ਮੈਂ ਮੇਰੀ ਦਾ ਸ਼ੋਰ ਮਚਾਇਆ ਮਜ਼ਹਬਾਂ ਨੇ। ਸ਼ਰਨ ਪਏ ਨੂੰ ਕੰਠ ਕੋਈ ਹੁਣ ਲਾਉਂਦਾ ਨਹੀਂ, ਜੋ ਅੜਿਆ ਸੋ ਤਖਤ ਬਹਾਇਆ ਮਜ਼ਹਬਾਂ ਨੇ। ਗੁਰ ਪੀਰਾਂ ਨੇ ਸੱਚੇ ਮਾਰਗ ਪਾਇਆ ਸੀ, ਪਰ ਕੂੜਾ ਮਾਰਗ ਅਪਣਾਇਆ ਮਜ਼ਹਬਾਂ ਨੇ। ਪਰ ਕੂੜਾ ਮਾਰਗ ਅਪਣਾਇਆ ਮਜ਼ਹਬਾਂ ਨੇ। ਬੇਸ਼ੱਕ ਹੈਨ ਹਜ਼ਾਰ ਬਲਾਵਾਂ ਦੁਨੀਆ ਵਿੱਚ, ਆਵਾਂ ਜਾਵਾਂ ਜਾ ਕੇ ਆਵਾਂ ਦੁਨੀਆ ਵਿੱਚ। ਕਿਉਂ ਦਿਲ ਛੱਡਾਂ ਕਿਉਂ ਘਬਰਾਵਾਂ ਦੁਨੀਆ ਵਿੱਚ, ਰੋਣ ਮਿਲੇ ਤਾਂ ਵੀ ਮੁਸਕਾਵਾਂ ਦੁਨੀਆ ਵਿੱਚ। ਬੰਦਿਆਂ ਨਾਲ ਭਰੀ ਹੈ ਦੁਨੀਆ ਨੱਕੋ ਨੱਕ, ਪਰ ਹੈ ਬੰਦਾ ਟਾਵਾਂ ਟਾਵਾਂ ਦੁਨੀਆ ਵਿੱਚ। ਜ਼ੁਲਫ ਘਟਾਵਾਂ ਵੇਖਾਂ ਜਾਂ ਦੁਖੀਆਂ ਦੇ ਨੈਣ, ਕਿੰਨੀਆਂ ਨੇ ਦਿਲ ਸੋਜ ਘਟਾਵਾਂ ਦੁਨੀਆ ਵਿੱਚ। ਪੰਡਤ ਭਾਈ ਆਪ ਗਵਾਚੇ ਫਿਰਦੇ ਨੇ, ਦੱਸੇ ਕੌਣ ਤੇਰਾ ਸਿਰ ਨਾਵਾਂ ਦੁਨੀਆ ਵਿੱਚ। ਮੇਰੇ ਸਿਰ ਤੇ ਛਾਂ ਹੈ ਤੇਰੀ ਰਹਿਮਤ ਦੀ, ਫਾਨੀ ਧੁੱਪਾਂ ਫਾਨੀ ਛਾਵਾਂ ਦੁਨੀਆ ਵਿੱਚ। ਝੋਲੀ ਚੁੱਕਾਂ ਨੂੰ ਚੁੱਕ ਰੱਬਾ ਧਰਤੀ ਤੋਂ, ਬੇਸ਼ੱਕ ਲੱਖਾਂ ਭੇਜ ਬਲਾਵਾਂ ਦੁਨੀਆ ਵਿੱਚ। ਓਟ ਪਰਾਈ ਲੈ ਕੇ ਰਾਹ ਵਿੱਚ ਅਟਕੀ ਨਾ, ਬੇਸ਼ੱਕ ਝੁੱਲਣ ਤੇਜ਼ ਹਵਾਵਾਂ ਦੁਨੀਆ ਵਿੱਚ। ਹਰ ਇੱਕ ਮੈਥੋਂ ਈਨ ਮਨਾਉਣੀ ਚਾਹੁੰਦਾ ਏ, ਕਿਸ ਕਿਸ ਨੂੰ ਮੈਂ ਸੀਸ ਝੁਕਾਵਾਂ ਦੁਨੀਆ ਵਿੱਚ।
ਰੋਈਆਂ ਨੇ ਗਮਗੀਨ ਘਟਾਵਾਂ ਦੁਨੀਆਂ ਤੇ, ਝੁੱਲੀਆਂ ਨੇ ਦਿਲ ਸੋਜ ਹਵਾਵਾਂ ਦੁਨੀਆਂ ਵਿੱਚ। ਯਾਰ ਮੇਰੇ ਦਾ ਘਰ ਹੈ ਉਲਫਤ ਇਹ ਦੁਨੀਆ, ਕਿਉਂ ਨਾ ਮੁੜ ਮੁੜ ਫੇਰੇ ਪਾਵਾਂ ਦੁਨੀਆ ਵਿੱਚ, ਕਿਉਂ ਨਾ ਮੁੜ ਮੁੜ ਫੇਰੇ ਪਾਵਾਂ ਦੁਨੀਆ ਵਿੱਚ। ਮੰਨਿਆ ਜਹਾਨ ਰਹਿਣ ਦੇ ਕਾਬਲ ਨਹੀਂ ਰਿਹਾ, ਸਾਨੀ ਵੀ ਕੋਈ ਏਸ ਦਾ ਪਰ ਮਿਲ ਨਹੀਂ ਰਿਹਾ। ਦਿਲਬਰ ਨਹੀਂ ਰਿਹਾ ਕਿ ਹੁਣ ਉਹ ਦਿਲ ਨਹੀਂ ਰਿਹਾ, ਇਹ ਜੀਣ ਵੀ ਹੁਣ ਜੀਣ ਦੇ ਕਾਬਲ ਨਹੀਂ ਰਿਹਾ। ਮੈਂ ਜਿਸ ਦਾ ਮਾਰਾ ਜੀ ਰਿਹਾ, ਕਿੱਥੇ ਉਹ ਮਰ ਗਿਆ, ਮਕਤੂਲ ਜ਼ਿੰਦਾ ਰਹਿ ਗਿਆ, ਕਾਤਲ ਨਹੀਂ ਰਿਹਾ। ਮੌਸਮ ਤੇਰੇ ਸ਼ਬਾਬ ਦਾ ਜੇ ਤੁਰ ਗਿਆ ਤਾਂ ਕੀ, ਇਹ ਤਾਂ ਨਹੀਂ ਤੂੰ ਪਿਆਰ ਦੇ ਕਾਬਲ ਨਹੀਂ ਰਿਹਾ। ਦੁਨੀਆ ਨੇ ਮਿਲਣੋਂ ਰੋਕਿਆ, ਖਾਬਾਂ ਨੇ ਮੇਲਿਆ, ਮੁਸ਼ਕਲ ਸੀ ਤੇਰਾ ਮੇਲ ਜੋ ਮੁਸ਼ਕਲ ਨਹੀਂ ਰਿਹਾ। ਹਾਸਲ ਜਦੋਂ ਦੀ ਹੋ ਗਈ ਦੌਲਤ ਅਦੀਬ ਨੂੰ, ਕੰਨ ਤੇ ਅਬੂਰ ਉਸ ਨੂੰ ਹਾਸਲ ਨਹੀਂ ਰਿਹਾ। ਉਲਫਤ ਤੇਰਾ ਮਿਲਾਪ ਵੀ ਇਹ ਕਾਹਦਾ ਮਿਲਾਪ ਹੈ, ਮਿਲਿਆ ਵੀ ਹੈ ਪਰ ਮਿਲ ਕੇ ਵੀ ਤੂੰ ਮਿਲ ਨਹੀਂ ਰਿਹਾ। ਮਿਲਿਆ ਵੀ ਹੈ ਪਰ ਮਿਲ ਕੇ ਵੀ ਤੂੰ ਮਿਲ ਨਹੀਂ ਰਿਹਾ। ਸਾਨੂੰ ਰਾਸ ਨਾ ਆਇਆ ਪਿਆਰ ਅਮੀਰਾਂ ਦਾ, ਮਹਿਲਾਂ ਵਿੱਚ ਸੀ ਦਿਲ ਉਪਰਾਮ ਫਕੀਰਾਂ ਦਾ। ਮੌਤ ਸੁਨੇਹਾ ਆਇਆ ਜਦ ਮੁੜ ਜਾਵਾਂਗੇ, ਦੇਸ ਪਰਾਏ ਵਿੱਚ ਕੀ ਜ਼ੋਰ ਸਫੀਰਾਂ ਦਾ। ਸਾਨੂੰ ਨਿਡਰ ਕੀਤਾ ਮੌਤ ਜਿਹੀ ਭੁੱਖ ਨੇ, ਸਾਨੂੰ ਡਰ ਕੀ ਜੇਲਾਂ ਦਾ ਜੰਜੀਰਾਂ ਦਾ। ਲੀਰਾਂ ਲੀਰਾਂ ਕਰ ਛੱਡਿਆ ਦਿਲ ਯਾਦਾਂ ਨੇ, ਦਿਲ ਹੈ ਗਮ ਦੀ ਖਿੱਦੋ ਗੋਲਾ ਲੀਰਾਂ ਦਾ। ਬਾਜਾਂ ਵਾਲੇ ਦਾ ਹੱਥ ਸਾਡੇ ਸਿਰ ਤੇ ਹੈ, ਸਾਡੇ ਸਿਰ ਤੇ ਸਾਇਆ ਹੈ ਸ਼ਮਸ਼ੀਰਾਂ ਦਾ। ਲੋਕ ਗੁਲਾਮੀ ਨੂੰ ਵੀ ਭਾਣਾ ਮੰਨਦੇ ਨੇ, ਕੌਣ ਕਰੇ ਛੁਟਕਾਰਾ ਇਨ੍ਹਾਂ ਕੀਰਾਂ ਦਾ। ਦੇਸ ਮੇਰੇ ਵਿੱਚ ਲੱਖਾਂ ਰਾਹੂ ਕੇਤੂ ਨੇ, ਮਿਹਨਤ ਕੀਕਰ ਬਦਲੇ ਰੁੱਖ ਤਕਦੀਰਾਂ ਦਾ।
ਸਾਡੇ ਤੇ ਜੋ ਗੁਜ਼ਰੀ ਹੱਸ ਕੇ ਝੱਲਾਂਗੇ, ਬੁਜ਼ਦਿਲ ਰੋਣੇ ਰੋਂਦੇ ਨੇ ਤਕਦੀਰਾਂ ਦਾ। ਤੀਰ ਨਜ਼ਰ ਦੇ ਲੱਖਾਂ ਦਿਲ ਵਿੱਚ ਅਟਕ ਗਏ, ਦਿਲ ਹੈ ਮੇਰਾ ਜਾਂ ਇਹ ਤਰਕਸ਼ ਤੀਰਾਂ ਦਾ। ਦੁਨੀਆ ਵਿੱਚ ਦਿਲ ਲਾ ਕੇ ਉਲਫਤ ਬੈਠ ਗਿਉਂ, ਰਾਹ ਵਿੱਚ ਬਹਿਣਾ ਕੰਮ ਨਹੀਂ ਰਾਹਗੀਰਾਂ ਦਾ। ਰਾਹ ਵਿੱਚ ਬਹਿਣਾ ਕੰਮ ਨਹੀਂ ਰਾਹਗੀਰਾਂ ਦਾ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਤੁਹਾਡੀ ਰੂਹ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।